ਕੱਲ੍ਹ ਨਾ ਸਾਡੇ ਘਰ ਦੇ ਵਿੱਚ ਨਾ ਬਹੁਤ ਵੱਡਾ ਨੁਕਸਾਨ ਹੋ ਗਿਆ ਤੇ ਜੇ ਪਤਾ ਨਹੀਂ ਰਾਤ ਨੂੰ ਜਦੋਂ ਸੁੱਤੇ ਪਏ ਸੀ ਉਦੋਂ ਨਾ ਘਰ ਦੇ ਵਿੱਚ ਕੋਈ ਖੂਨ ਦੇ ਸਿੱਟੇ ਸਿੱਟ ਜਾਂਦਾ ਹੈਗਾ ਤੇ ਕਈ ਥਾਵੇਂ ਨਾ ਸਾਡੇ ਕੱਪੜੇ ਵੀ ਪਾੜ ਜਾਂਦੇ ਨੇ, ਅੱਗ ਵੀ ਲੱਗ ਜਾਂਦੀ ਹੈਗੀ। ਇਸ ਤਰੀਕੇ ਦੀਆਂ ਘਟਨਾਵਾਂ ਨਾ ਬਹੁਤ ਜ਼ਿਆਦਾ ਹੁੰਦੀਆਂ ਰਹਿੰਦੀਆਂ ਨੇ। ਬਹੁਤ ਸੋਹਣਾ ਕੰਮ ਚੱਲਦਾ ਸੀਗਾ, ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ ਹੈਗੀ। ਹੁਣ ਜਿਹੜਾ ਕਿ ਕੰਮ ਨਾ ਜਿਹੜੇ ਵੀ ਹੱਥ ਨੂੰ ਕੰਮ ਪਾਉਣੇ, ਜਿਵੇਂ ਹੁੰਦਾ ਵੀ ਆਪਾਂ ਸੋਨੇ ਨੂੰ ਹੱਥ ਪਾਉਣੇ ਆ ਤਾਂ ਉਹ ਵੀ ਮਿੱਟੀ ਬਣਦੀ ਜਾਂਦੀ ਹੈਗੀ। ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ। ਅਕਸਰ ਇਹੀ ਚੀਜ਼ ਆਪਾਂ ਸਾਰੇ ਭੈਣ ਭਰਾ ਸੋਚਦੇ ਹਾਂ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਮੇਰਾ ਮਕਸਦ ਹੁੰਦਾ ਕਿ ਮੇਰੇ ਭੈਣ ਭਰਾਵਾਂ ਨੂੰ ਸਚਾਈ ਤੇ ਵਾਹਿਗੁਰੂ ਜੀ ਦੇ ਲੜ ਲਾਉਣਾ। ਤੁਸੀਂ ਇੰਨਾ ਪਿਆਰ ਦੇ ਰਹੇ ਹੋ ਕਿ ਇਸ ਦੇ ਤਾਂ ਮੈਂ ਕਾਬਿਲ ਵੀ ਨਹੀਂ ਸੀ। ਵਾਹਿਗੁਰੂ ਜੀ ਦੀ ਮਿਹਰ ਤੇ ਤੁਹਾਡੇ ਪਿਆਰ ਦੇ ਸਦਕਾ ਇਸੇ ਤਰੀਕੇ ਨਾਲ ਆਪਣਾ ਪਿਆਰ ਬਣਾ ਕੇ ਰੱਖਣਾ। ਜੋ ਵੀ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰਦੀ ਹੁੰਨੀ ਆ, ਉਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰਿਆ ਕਰੋ, ਉਸ ਨੂੰ ਫਿਰ ਆਪਣੇ ਜੀਵਨ ਦੇ ਵਿੱਚ ਜ਼ਰੂਰ ਵਰਤਿਆ ਕਰੋ, ਜ਼ਰੂਰ ਇਸ ਚੀਜ਼ ਨੂੰ ਦੇਖਿਆ ਕਰੋ, ਕਿਉਂਕਿ ਇਹਨਾਂ ਛੋਟੇ-ਛੋਟੀਆਂ ਚੀਜ਼ਾਂ ਕਰਕੇ ਹੀ ਆਪਾਂ ਭਟਕਦੇ ਰਹਿੰਦੇ ਹਾਂ, ਨੁਕਸਾਨ ਕਰਦੇ ਰਹਿੰਦੇ ਹਾਂ, ਆਪਣਾ ਲੱਖਾਂ ਰੁਪਏ ਆਪਾਂ ਖਰਾਬ ਕਰ ਦਿੰਦੇ ਹਾਂ। ਸਭ ਤੋਂ ਪਹਿਲੀ ਗੱਲ ਮੈਂ ਤੁਹਾਨੂੰ ਅੱਜ ਦੱਸਦੀ ਹਾਂ ਕਿ ਜਿਹੜੇ ਜਿਹੜੀ ਭੈਣਾਂ ਦੇ ਮੈਨੂੰ ਕਈ ਵਾਰੀ ਬਹੁਤ ਮੈਸੇਜ ਆਉਂਦੇ ਨੇ ਇਸ ਤਰੀਕੇ ਦੇ ਕਿ ਤੁਹਾਡੇ ਘਰ ਦੇ ਵਿੱਚ ਨਾ ਪਹਿਲਾਂ ਬਹੁਤ ਵਧੀਆ ਕੰਮ ਸੀਗਾ, ਹੁਣ ਉਹ ਨੁਕਸਾਨ ਹੋਣ ਲੱਗ ਗਏ ਤੇ ਜਿਹੜਾ ਸਾਡਾ ਚੱਲਦਾ ਕੰਮ ਸੀ ਉਹ ਰੁਕ ਗਿਆਗਾ, ਬਹੁਤ ਸਾਰੀਆਂ ਫੈਕਟਰੀਆਂ ਸੀ ਇਦਾਂ ਹਨਾ, ਵੀ ਉਹ ਇੱਕੋਦਮ ਪਤਾ ਨਹੀਂ ਕਿਉਂ ਕੰਮ ਡਾਊਨ ਹੋਣ ਲੱਗ ਗਿਆ, ਵੀ ਲੱਗਦਾ ਕਿਸੇ ਨੇ ਸਾਡੇ ਘਰ ਦੇ ਵਿੱਚ ਜਾਦੂ ਟੂਣਾ ਕਰਵਾਤਾ ਹੈਗਾ। ਸਭ ਤੋਂ ਪਹਿਲਾਂ ਇਹ ਜਿਹੜੇ ਖੂਨ ਦੇ ਸਿੱਟੇ ਵਗੈਰਾ ਹੁੰਦੇ ਨੇ ਨਾ, ਇਹ ਅੱਜ ਤੋਂ ਦਸ ਕੁ ਸਾਲ ਪਹਿਲਾਂ ਸਾਡੇ ਘਰੇ ਵੀ ਇਹ ਚੀਜ਼ ਹੋਈ ਸੀ। ਸਾਨੂੰ ਵੀ ਇਦਾਂ ਵਹਿਮ ਹੋ ਗਿਆ ਵੀ ਹਨਾ ਵੀ ਇਹ ਕੀ ਚੀਜ਼ ਹੈ, ਵੀ ਰੋਜ਼ ਇਦਾਂ ਹੀ ਹੁੰਦਾ ਹੈਗਾ ਇਹ। ਪਰ ਜਦੋਂ ਅਸੀਂ ਇਸ ਚੀਜ਼ ਦੀ ਨਾ ਡੂੰਘਾਈ ਤੱਕ ਜਾਣ ਦੀ ਕੋਸ਼ਿਸ਼ ਕੀਤੀ, ਦੇਖੋ ਵਾਹਿਗੁਰੂ ਜੀ ਦੀ ਮਿਹਰ ਹੈ ਕਿ ਅੱਜ ਤੱਕ ਨਾ ਮੇਰੇ ਪੇਕੇ ਘਰ ਨਾ ਮੇਰੇ ਸਹੁਰੇ ਘਰ ਅਸੀਂ ਕਿਸੇ ਤਾਂਤਰਿਕ ਕਿਸੇ ਬਾਬੇ ਕੋਲੇ ਕਦੇ ਨਹੀਂ ਗਏ। ਮਹਾਂਪੁਰਸ਼ਾਂ ਦੀ ਸੰਗਤ ਕਰਦੇ ਹਾਂ ਜੋ ਕਿ ਦੀਵਾਨ ਲਗਾਉਂਦੇ ਨੇ, ਗੁਰਸਿੱਖ ਨੇਗੇ, ਜਾਂ ਗੁਰੂ ਘਰ ਤੋਂ ਬਿਨਾਂ ਅਸੀਂ ਕਦੇ ਕਿਸੇ ਜਗ੍ਹਾ ਤੇ ਮੱਥਾ ਨਹੀਂ ਟੇਕਿਆ, ਨਾ ਕਦੇ ਮੜੀ ਮਸਾਣੀ ਤੇ। ਛੋਟੀ ਹੁੰਦੀ ਹੈ ਨਾ ਅਸੀਂ, ਮੈਂ ਸ਼ਿਵਜੀ ਦੇ ਮੰਦਿਰ ਤੇ ਟਿੱਲੇ ਤੇ ਜਾਂਦੀ ਹੁੰਦੀ ਸੀ, ਤੇ ਹੁਣ ਅਸੀਂ ਪਹਿਲਾਂ ਹਜੂਰ ਸਾਹਿਬ ਗਏ ਸੀਗੇ, ਉਦੋਂ ਵੀ ਅਸੀਂ ਧੰਨੇ ਭਗਤ ਦੇ ਤੇ ਆਪਣੇ ਰਾਮ ਨਾਮਦੇਵ ਜੀ ਦੇ ਨਾ ਮੰਦਿਰ ਸਾਰੇ ਕਿਤੇ ਜਾ ਕੇ ਆਏ ਆ। ਸਤਿਕਾਰ ਸਾਰਿਆਂ ਦਾ, ਮੰਦਿਰ ਮਸਜਿਦ ਜੋ ਵੀ ਹੈਗੇ ਨੇ ਸਤਿਕਾਰ ਸਾਰਿਆਂ ਦੇ, ਸਭ ਥਾਵੇਂ ਜਾ ਕੇ ਅਸੀਂ ਮੱਥਾ ਵੀ ਟੇਕ ਕੇ ਆਏ ਆ, ਪਰ ਮੰਨਦੇ ਅਸੀਂ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਿਨਾਂ ਕਦੇ ਕਿਸੇ ਨੂੰ ਨਹੀਂ। ਇਸੇ ਲਈ ਮੈਂ ਤੁਹਾਨੂੰ ਕਹਿਣੀ ਨੇ ਕਿ ਇੱਕ ਭਰਾ ਨੇ ਮੈਨੂੰ ਇੱਕ ਦਿਨ ਮੈਸੇਜ ਕੀਤਾ ਇਸੇ ਵੀਡੀਓ ਤੇ ਜਿਹੜੀ ਆਪਣੀ ਇਹ ਵਾਹਿਗੁਰੂ ਵਾਹਿਗੁਰੂ ਲਿਖਣ ਵਾਲੀ ਹੈ ਕਿ ਦੀਦੀ ਅਸੀਂ ਜੈ ਮਾਤਾ ਦੀ ਲਿਖ ਲਈਏ। ਦੇਖੋ ਅਵਤਾਰ ਹੋਏ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਦਸੇ ਪਾਤਸ਼ਾਹੀਆਂ, ਦੇਖੋ ਕਲਯੁਗ ਦੇ ਅਵਤਾਰ ਨੇ। ਰਾਮ ਰਾਮ ਤੁਸੀਂ ਲਿਖ ਸਕਦੇ ਹੋ, ਕ੍ਰਿਸ਼ਨ ਭਗਵਾਨ ਜੀ ਦਾ ਤੁਸੀਂ ਲਿਖਦੇ ਹੋ, ਕਿਉਂਕਿ ਉਹ ਵੀ ਇੱਕ ਆਪਦੇ ਯੁੱਗ ਦੇ ਅਵਤਾਰ ਹੋਏ ਨੇ, ਸਭ ਰੱਬ ਦਾ ਰੂਪ ਨੇ।
ਹਿੰਦੂ ਧਰਮ ਦੇ ਵਿੱਚ ਜਿੰਨੀਆਂ ਵੀ ਦੇਵੀਆਂ ਮਾਤਾਵਾਂ ਹੋਈਆਂ ਨੇ, ਬਹੁਤ ਸਤਿਕਾਰਯੋਗ ਨੇ। ਇਹਨਾਂ ਦੇ ਪਿੱਛੇ ਵੀ ਇੱਕ ਬਹੁਤ ਵੱਡੀ ਹਿਸਟਰੀ ਹੈ। ਜਿੰਨੀਆਂ ਵੀ ਦੇਵੀਆਂ ਆਪਣੇ ਹੋਈਆਂ ਨੇ ਨਾ, ਇਹਨਾਂ ਦਾ ਜਿਹੜਾ ਪਿਛੋਕੜ ਹੈ, ਮੈਂ ਇੱਕ ਵਾਰੀ ਆਪਣੇ ਮੈਂ ਆਪਣੇ ਸਾਡੇ ਟਿੱਲੇ ਤੇ ਨਾ ਉੱਥੇ ਸਾਧੂ ਆਉਂਦੇ ਹੁੰਦੇ ਸੀਗੇ। ਸ਼ਿਵਜੀ ਭਗਵਾਨ ਦਾ ਬਹੁਤ ਵੱਡਾ ਮੰਦਿਰ ਹੈਗਾ ਉੱਥੇ, ਹਰ ਸਾਲ ਸ਼ਿਵਰਾਤਰੀ, ਜਨਮ ਅਸ਼ਟਮੀ ਬਹੁਤ ਧੂਮ-ਧਾਮ ਨਾਲ ਮਨਾਈ ਜਾਂਦੀ ਸੀ। ਉੱਥੇ ਮੈਂ ਨਾ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਬਚਪਨ ਤੋਂ ਹੀ ਬਹੁਤ ਸਾਧੂਆਂ ਦੇ ਦਰਸ਼ਨ ਕੀਤੇ ਹੈਗੇ ਤੇ ਉਹਨਾਂ ਨੇ ਇੱਕ ਵਾਰੀ ਦੱਸਿਆ ਸੀਗਾ ਕਿ ਇਹ ਸਾਰੀ ਉਤਪਤੀ ਹੋਈ ਹੈ ਤਾਂ ਮਾਤਾ ਪਾਰਵਤੀ ਦੇ ਥਰੂ ਹੋਈ ਹੈ। ਇਹਦੀ ਮੈਂ ਤੁਹਾਨੂੰ ਕਿਤੇ ਫ੍ਰੀ ਟਾਈਮ ਹਨਾ, ਜਿਵੇਂ ਲਾਈਵ ਦੇ ਵਿੱਚ ਜਾਂ ਕਿਸੇ ਇਦਾਂ ਹਨਾ ਹੋਇਆ ਤਾਂ ਮੈਂ ਤੁਹਾਨੂੰ ਜ਼ਰੂਰ ਇਸ ਚੀਜ਼ ਬਾਰੇ ਦੱਸੂੰਗੀ, ਕਿਉਂਕਿ ਕਹਿੰਦੇ ਅੱਲਾ ਵਾਹਿਗੁਰੂ ਅਲੀ ਦਾ ਨਾਮ ਇੱਕ ਹੈ, ਭਰਮਾਂ 'ਚ ਪੈ ਗਈ ਦੁਨੀਆ ਹਨਾ। ਤੇ ਚਲੋ ਛੱਡੋ ਇਸ ਵਿਸ਼ੇ ਨੂੰ, ਤਾਂ ਆਪਾਂ ਹੁਣ ਜਿਹੜਾ ਅਗਲਾ ਵਿਸ਼ਾ ਆਪਾਂ ਜਿਹੜਾ ਅੱਜ ਦੀ ਵੀਡੀਓ ਹੈ ਉਸ ਨੂੰ ਸ਼ੁਰੂ ਕਰਦੇ ਹਾਂ। ਤੇ ਜਦੋਂ ਅਸੀਂ ਉਸ ਚੀਜ਼ ਦੀ ਡੂੰਘਾਈ ਦੇ ਵਿੱਚ ਗਏ ਤਾਂ ਸਾਡੇ ਘਰੇ ਇੱਕ ਕੁੱਤੀ ਆਉਂਦੀ ਹੁੰਦੀ ਸੀ, ਉਹਦੇ ਨਾਲ ਖੂਨ ਚੱਲਦਾ ਰਹਿੰਦਾ ਸੀਗਾ, ਉਹ ਗੇੜਾ ਦੇ ਜਾਂਦੀ ਸੀ, ਸਾਨੂੰ ਨਹੀਂ ਪਤਾ ਚੱਲਦਾ ਸੀਗਾ। ਪਰ ਬਾਅਦ ਦੇ ਵਿੱਚ ਜਦੋਂ ਅਸੀਂ ਡੂੰਘਾਈ ਦੇ ਨਾਲ ਉਸ ਚੀਜ਼ ਨੂੰ ਸਰਚ ਕੀਤਾ ਤਾਂ ਸਾਨੂੰ ਇਹ ਸਿੱਟਾ ਮਿਲਿਆ। ਤੇ ਇੱਕ ਹੋਰ ਹੋਇਆ, ਸਾਡੀ ਰਿਸ਼ਤੇਦਾਰੀ ਦੇ ਵਿੱਚੋਂ ਹੀ ਸਾਡੀ ਭੈਣ ਸੀਗੀ, ਮਿਲ ਕੇ ਸਾਡੀ ਮੇਰੀ ਦਰਾਣੀਆਂ ਦੀ ਥਾਂ ਲੱਗਦੀ ਸੀ, ਉਹ ਬਹੁਤ ਪੜ੍ਹੀ ਲਿਖੀ ਸੀ। ਵਿਆਹ ਹੋ ਗਿਆ ਉਹਦੇ ਇੱਕ ਡਰਾਈਵਰ ਦੇ ਨਾਲ, ਵਿਚਾਰਾ ਵੈਨ ਚਲਾਉਂਦਾ ਸੀਗਾ ਹਨਾ, ਡਰਾਈਵਰ ਸੀਗਾ, ਇੱਕ ਕੁੜੀ ਵੀ ਹੋ ਗਈ। ਉਹ ਜਦੋਂ ਤੋਂ ਵਿਆਹ ਹੋਇਆ ਨਾ, ਪਹਿਲਾਂ ਪਿੱਛੇ ਖੁੱਲੇ ਸੁਭਾਅ ਦੀ ਸੀ, ਬਹੁਤ ਜ਼ਿਆਦਾ ਘੁੰਮਣ ਫਿਰਨਾ ਹਨਾ, ਜਿਵੇਂ ਕਿ ਮੈਂ ਤੁਹਾਨੂੰ ਆਪਦੀ ਵੀ ਜੀਵਨੀ ਦੱਸਦੀ ਨੇ ਵੀ ਇਦਾਂ ਇਦਾਂ ਹਨਾ, ਬਹੁਤ ਐਡਜਸਟਮੈਂਟ ਕਰਨੀ ਬਹੁਤ ਔਖੀ ਹੈਗੀ ਹਨਾ। ਕਈ ਭੈਣਾਂ ਨਹੀਂ ਕਰ ਪਾਉਂਦੀਆਂ ਇਸੇ ਤਰੀਕੇ ਚੀਜ਼ ਨਾਲ, ਜਾਂ ਤਾਂ ਉਹ ਡਿਪਰੈਸ਼ਨ 'ਚ ਚਲੀਆਂ ਜਾਂਦੀਆਂ ਨੇ, ਨਹੀਂ ਫਿਰ ਉਹ ਆਪਣੇ ਪਤੀ ਦੇ ਨਾਲੋਂ ਅਲੱਗ ਹੋ ਜਾਂਦੀਆਂ ਨੇ, ਡਾਈਵੋਰਸ ਲੈ ਲੈਂਦੀਆਂ ਨੇ, ਨਹੀਂ ਫਿਰ ਪੁੱਠੇ ਰਸਤੇ ਚੱਲ ਪੈਂਦੀਆਂ ਨੇ। ਇਹੀ ਚੀਜ਼ ਹੈ ਮੇਨ ਜਿਹੜੀ ਕਿ ਅੱਜ ਕੱਲ੍ਹ ਘਰ ਟੁੱਟਣ ਦਾ ਕਾਰਨ ਹੈ। ਤੇ ਇਸੇ ਤਰੀਕੇ ਨਾਲ ਉਹ ਵੀ ਇਦਾਂ ਹੀ ਕਰੀ ਜਾਇਆ ਕਰੇ, ਕੱਪੜਿਆਂ ਨੂੰ ਅੱਗ ਲਾ ਦਿਆ ਕਰੇ ਹਨਾ, ਚੋਰੀਆਂ ਕਿਸੇ ਨੂੰ ਪਤਾ ਨਾ ਲੱਗਣ ਦਿਆ ਕਰੇ, ਤੇ ਆਪਣੀ ਕੁੜੀ ਨੂੰ ਬਹੁਤ ਕੁੱਟਿਆ ਕਰੇ, ਊਂ ਹੀ ਬਾਲ ਖਿਲਾਰ ਲਿਆ ਕਰੇ, ਵੀ ਇਦਾਂ ਹੁੰਦਾ। ਉਹਨੂੰ ਡਿਪਰੈਸ਼ਨ ਸੀ, ਉਹਨੂੰ ਗੁੱਸਾ ਚੜਦਾ ਸੀਗਾ ਹਰੇਕ ਗੱਲ ਤੇ, ਜਦੋਂ ਹੁੰਦਾ ਸੀਗਾ ਵੀ ਐ ਵੀ ਮੈਂ ਸਾਰਾ ਕੁਝ ਇਦਾਂ ਕਰਦਾ। ਤੇ ਉਹਦੇ ਘਰ ਵਾਲਾ ਇੱਕ ਵਾਰੀ ਸਾਡੇ ਨਾਲ ਵਾਰਤਾਲਾਪ ਹੋਈ, ਕਹਿੰਦਾ ਵੀ ਇਦਾਂ ਵੀ ਮੇਰੀ ਘਰ ਵਾਲੀ ਇਹ ਕਰਦੀ, ਮੈਨੂੰ ਕੋਈ ਕਸਰ ਵਾਸਰ, ਕਹਿੰਦਾ ਮੈਂ ਬਹੁਤ ਥਾਵੇਂ ਦਿਖਾ ਲਿਆ ਵੀ ਕੁਝ ਨਹੀਂ ਹੋਇਆ। ਅਸੀਂ ਇੱਕ ਡਾਕਟਰ ਕੋਲੇ ਜਾਂਦੇ ਹਾਂ, ਹੈਮੋਪੈਥੀ ਵਾਲੇ ਡਾਕਟਰ, ਮੈਂ ਤੁਹਾਨੂੰ ਬਹੁਤ ਵਾਰੀ ਦੱਸਿਆ, ਰਾਜੀਵ ਜਿੰਦੀਆ ਪਟਿਆਲੇ, ਇਹ ਸੀਨੀਅਰ ਡਾਕਟਰ ਨੇ, ਉਹ ਤਿੰਨ ਚਾਰ ਜ਼ਿਲ੍ਹਿਆਂ ਦੇ ਸੀਨੀਅਰ ਡਾਕਟਰ ਨੇ। ਸਿਰਫ ਉਹ ਪੰਜ ਸੌ ਰੁਪਇਆ ਫੀਸ ਲੈਂਦੇ ਆ ਪੰਦਰਾਂ ਦਿਨ ਦੀ ਦਵਾਈ ਦੀ, ਕੋਈ ਸਾਈਡ ਇਫੈਕਟ ਨਹੀਂ। ਦੇਖੋ ਹੈਮੋਪੈਥੀ ਦਵਾਈ ਜਿਹੜੇ ਭੈਣ ਭਰਾ ਖਾਂਦੇ ਨੇਗੇ। ਤੇ ਮੈਂ ਅਸੀਂ ਆਖਿਆ ਵੀ ਅਸੀਂ ਉਹਨਾਂ ਕੋਲੇ ਜਾਂਦੇ ਹਾਂ, ਆਪਾਂ ਡਾਕਟਰ ਸਾਹਿਬ ਨੂੰ ਦਿਖਾਉਣੇ ਆ ਇਸ ਚੀਜ਼ ਨੂੰ, ਕਿਉਂਕਿ ਵਹਿਮਾਂ ਭਰਮਾਂ ਦੇ ਵਿੱਚ ਆਪਾਂ ਜਦੋਂ ਪੈ ਜਾਂਦੇ ਹਾਂ ਨਾ, ਫਿਰ ਪੈਸਾ ਹੀ ਖਰਾਬ ਹੁੰਦਾ, ਹੋਰ ਕੁਝ ਨਹੀਂ ਹੁੰਦਾ ਹੈਗਾ। ਤੇ ਜਦੋਂ ਡਾਕਟਰ ਸਾਹਿਬ ਨੂੰ ਮਿਲੇ ਤਾਂ ਡਾਕਟਰ ਸਾਹਿਬ ਉਹਨੂੰ ਦੇਖਣ ਸਾਰੀ ਉਹਨੂੰ ਪੁੱਛਿਆ ਵੀ ਕੀ ਗੱਲ ਹੈਗੀ, ਕਿਉਂਕਿ ਜਦੋਂ ਡਾਕਟਰ ਸਾਹਿਬ ਨੇ ਉਹਨੂੰ ਸਾਰੀਆਂ ਗੱਲਾਂ ਪੁੱਛੀਆਂ ਵੀ ਤੂੰ ਆਪਣੀ ਮੈਰਿਜ ਲਾਈਫ ਤੋਂ ਖੁਸ਼ ਨਹੀਂ ਹੈਗੀ, ਤਾਂ ਉਸਨੇ ਆਪਣਾ ਬਹੁਤ ਰੋ ਰੋ ਕੇ ਭਾਵਨਾਵਾਂ ਦੱਸੀਆਂ। ਤੇ ਮੈਨੂੰ ਵੀ, ਮੈਂ ਨਾਲ ਸੀਗੀ, ਮੈਨੂੰ ਵੀ ਉਹਨੇ ਦੱਸਿਆ, ਕਹਿੰਦੀ ਵੀ ਮੈਂ ਬਹੁਤ ਖੁੱਲੇ ਸੁਭਾਅ ਦੀ ਸੀ, ਆਪਣੀਆਂ ਸਹੇਲੀਆਂ ਨਾਲ ਘੁੰਮਣ ਫਿਰਨ ਜਾਣਾ, ਪਾਰਟੀ ਵਗੈਰਾ ਕਰਨੀ ਏਦਾਂ, ਵੀ ਮੈਂ ਪੜ੍ਹੀ ਲਿਖੀ ਵੀ ਹਾਂ ਹਨਾ, ਤੇ ਮੇਰਾ ਸਹੁਰਾ ਪਰਿਵਾਰ ਨਾ ਤਾਂ ਮੈਨੂੰ ਜੌਬ ਕਰਨ ਦਿੰਦਾ, ਤੇ ਬਾਕੀ ਮੈਂ ਨਾ ਇੱਕ ਜੇਲ੍ਹ ਵਾਂਗੂ ਬੰਦ ਹੋ ਗਈ ਹਾਂ। ਮੈਨੂੰ ਇਦਾਂ ਲੱਗਦਾ ਵੀ ਮੈਂ ਜਿਵੇਂ ਮੈਨੂੰ ਕਿਸੇ ਨੇ ਕੈਦ ਕਰ ਲਿਆ ਹੁੰਦਾ ਨਾ, ਵੀ ਹਰ ਇੱਕ ਸੁਪਨਾ ਮੇਰਾ ਟੁੱਟ ਚੁੱਕਿਆ ਹੈਗਾ, ਵੀ ਮੈਂ ਆਪਣੇ ਆਪ ਨੂੰ ਕੋਸਦੀ ਰਹਿੰਦੀ, ਬਸ ਮੈਨੂੰ ਇਦਾਂ ਹੁੰਦਾ ਵੀ ਮੈਂ ਮਰ ਜਾਂ, ਜਾਂ ਫਿਰ ਮੈਂ ਗੁੱਸਾ ਬੱਚੇ ਤੇ ਉਤਾਰ ਦਿੰਦੀ ਹਾਂ ਜਾਂ ਘਰ ਤੇ ਉਤਾਰ ਦਿੰਦੀ ਹੈਗੀ। ਤੇ ਫਿਰ ਉਹਦੇ ਪਤੀ ਨੂੰ ਵੀ ਸਮਝਾਇਆ ਸੀ, ਮੈਂ ਵੀ ਉਹਨੂੰ ਬਹੁਤ ਸਮਝਾਇਆ ਵੀ ਵੀਰ ਜੀ ਤੁਸੀਂ ਇਹਨੂੰ ਹਨਾ ਪ੍ਰਾਈਵੇਟ ਜੌਬ ਤੇ ਲਾ ਦਿਓ, ਚੱਲ ਤੁਸੀਂ ਨਹੀਂ ਉਹ ਕਰਨਾ ਨਾ, ਵੀ ਤੁਹਾਡਾ ਜੀਵਨ ਸਾਥੀ ਹੈ, ਤੁਸੀਂ ਉਹਨੂੰ ਇਹਦੇ ਉੱਪਰ ਦੀ ਤਾਂ ਕੁਝ ਨਹੀਂ ਹੈਗਾ, ਵੀ ਜਾਂ ਤੁਸੀਂ ਇਹਨੂੰ ਘਰ ਦੇ ਵਿੱਚ ਕੋਈ ਉਹ ਕਰ ਦਿਓ, ਵੀ ਤੁਸੀਂ ਥੋੜਾ ਜਿਹਾ ਇਹਨੂੰ ਸਮਝੋ, ਕਿਤੇ ਘੁੰਮਣ ਮਿਲ ਕੇ ਮਹੀਨੇ ਮਗਰੋਂ ਠੀਕ ਹੈ, ਤੁਸੀਂ ਜ਼ਿਆਦਾ ਤੁਹਾਡੇ ਕੋਲੇ ਹੈ ਨਾ ਬੈਂਕ ਬੈਲੈਂਸ ਨਹੀਂ ਹੈਗਾ ਤਾਂ ਤੁਸੀਂ ਘੱਟੋ ਘੱਟ ਮਹੀਨੇ ਮਗਰੋਂ, ਦੋ ਮਹੀਨੇ ਮਗਰੋਂ, ਛੇ ਮਹੀਨੇ ਮਗਰੋਂ, ਸਾਲ ਮਗਰੋਂ ਇਹਨੂੰ ਥੋੜਾ ਬਹੁਤਾ ਜਿਵੇਂ ਕਿਸੇ ਅਜਿਹੀ ਜਗ੍ਹਾ ਤੇ ਲੈ ਜਾਓ ਜਿੱਥੇ ਨਾ ਤੁਹਾਡਾ ਪੈਸਾ ਵੀ ਖਰਚ ਨਾ ਹੋਵੇ ਤੇ ਇਹਦਾ ਵੀ ਮਨ ਥੋੜਾ ਜਿਹਾ ਨਾ ਹੋ ਜੇ। ਦੇਖੋ, ਜੀਵਨ ਸਾਥੀ ਦਾ ਇੱਕ ਦੂਜੇ ਨੂੰ ਸਮਝਣਾ ਬਹੁਤ ਜ਼ਰੂਰੀ ਹੈ, ਕੋਈ ਪੈਸਾ ਮਾਇਨੇ ਨਹੀਂ ਰੱਖਦਾ ਹੁੰਦਾ, ਇੱਕ ਦੂਜੇ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਜਦੋਂ ਇੱਕ ਘਰੇ ਪਤੀ ਆਉਂਦਾ ਨਾ, ਪਤਨੀ ਉਹਨੂੰ ਦੱਸਦੇ ਵੀ ਜੀ ਅਗਲਾ, ਉਹ ਪਤਾ ਕੀ ਕਹਿੰਦਾ, ਲੈ ਮੈਂ ਤਾਂ ਆਪ ਥੱਕਿਆ ਹੋਇਆ ਆਇਆ, ਤੂੰ ਮੇਰਾ ਸਿਰ ਖਾਈ ਜਾਂਦੀ ਆ ਮੈਥੋਂ, ਵੀ ਇਹ ਚੀਜ਼ ਨਾਲ ਨਾ ਫਿਰ ਉਹ ਹੋਰ ਡਿਪਰੈਸ਼ਨ ਦੇ ਵਿੱਚ ਚਲੀ ਜਾਂਦੀ ਹੈ। ਤੁਸੀਂ ਦੇਖਿਆ ਵੀ ਔਰਤਾਂ ਨੂੰ ਬਿਮਾਰੀਆਂ ਨੜਿੰਨਵੇਂ ਪਰਸੈਂਟ ਡਿਪਰੈਸ਼ਨ ਦੇ ਨਾਲ ਲੱਗ ਰਹੀਆਂ ਨੇ। ਤਾਂ ਪਲੀਜ਼ ਥੋੜੇ ਜਿਹਾ ਸੰਭਲੋ। ਤੇ ਥੋੜੇ ਚਿਰ ਬਾਅਦ ਨਾ ਉਸਨੇ ਖੁਦਕੁਸ਼ੀ ਕਰ ਲਈ। ਵੀ ਕਹਿਣ ਤੋਂ ਭਾਵ ਹੈ ਜਿਹੜਾ ਕਿ ਖੂਨ ਦੇ ਸਿੱਟੇ ਆਉਣੇ, ਘਰ ਦੇ ਵਿੱਚ ਅੱਗ ਲੱਗਣੀ, ਕਿ ਕੁਝ ਵੀ ਹੋਣਾ, ਇਦਾਂ ਦੇ ਨੁਕਸਾਨ ਵਗੈਰਾ ਹੋਣੇ, ਇਹਦੇ ਵਿੱਚ ਨਾ ਪੰਜਾਹ ਪਰਸੈਂਟ ਚਾਂਸ, ਜਿਵੇਂ ਕਈ ਭੈਣਾਂ ਕਹਿੰਦੇ ਨੇ ਮੈਨੂੰ ਕਾਸਰ ਹੁੰਦੀ ਹੈ, ਕਈ ਕਹਿੰਦੇ ਨੇ ਮੈਨੂੰ ਇਦਾਂ ਇਦਾਂ ਨਾ ਵੀ ਉਹੀ ਬੋਲ ਜਾ ਮਾਰੀ ਜਾਂਦੇ ਨੇ, ਉਹਨਾਂ ਦੇ ਮਨ ਤੇ ਡਿਪਰੈਸ਼ਨ ਹੁੰਦਾ, ਹੋਰ ਕੁਝ ਨਹੀਂ ਹੁੰਦਾ। ਪੰਜਾਹ ਪਰਸੈਂਟ ਚਾਂਸ ਇਹ ਨੇ ਤੇ ਕੁਝ ਪਰਸੈਂਟ ਚਾਂਸ ਇਹ ਨੇ ਕਿ ਜਿਹੜਾ ਆਪਾਂ ਕੰਮ ਕਰਦੇ ਆ ਉਹਦੇ ਵਿੱਚ ਨਾ ਬਾਹਰੋਂ ਕਹਿੰਦੇ ਹੁੰਦੇ ਨੇ, ਕਹਿੰਦੇ ਕੋਈ ਮਾੜੀ ਕਮਾਈ ਆ ਕੇ ਰਲ ਜਾਂਦੀ ਹੈ। ਤੇ ਦਸ ਜਾਂ ਵੀਹ ਪਰਸੈਂਟ ਆਪਾਂ ਮੰਨ ਸਕਦੇ ਹਾਂ। ਕਈ ਭੈਣ ਭਰਾ ਕਹਿਣਗੇ ਵੀ ਜਾਦੂ ਟੂਣਾ ਤੰਤਰ ਮੰਤਰ ਤਾਂ ਹੁੰਦੇ ਹੀ ਨਹੀਂ, ਪਰ ਦੇਖੋ ਗੁਰਬਾਣੀ ਦੇ ਵਿੱਚ ਇਹ ਲਿਖਿਆ ਹੋਇਆ ਵੀ ਸਾਰੀਆਂ ਜੂਨਾਂ ਵੀ ਹੈਗੀਆਂ ਨੇ, ਭੂਤ ਪ੍ਰੇਤ ਸੂਕਰ ਮਿਰਗਾਚ, ਮਤਲਬ ਕਿ ਹਰ ਇੱਕ ਜੂਨ ਹੈਗੀ ਆ। ਪਰ ਇਹ ਜੂਨਾਂ ਦੇ ਵਿੱਚ ਪੈਂਦੇ ਕਿਹੜੇ ਨੇ? ਜਿਹੜੇ ਕਿ ਮਾੜੇ ਕਰਮ ਕਰਦੇ ਨੇ, ਜਿਹੜੇ ਕਿ ਨਖੇਧ ਜੂਨੀਆਂ ਦੇ ਵਿੱਚ ਉਹੀ ਪੈਂਦੇ ਨੇ ਜਿਨ੍ਹਾਂ ਨੇ ਇੱਥੇ ਆ ਕੇ ਨਾ, ਜਿਵੇਂ ਕੋਈ ਕਿਸੇ ਨੇ ਆਤਮ ਹੱਤਿਆ ਕਰ ਲਈ, ਕਿਸੇ ਨੇ ਅੱਗ ਲਾ ਕੇ ਆਪਦੇ ਆਪ ਨੂੰ ਜਿਵੇਂ ਮਾਰ ਲਿਆ, ਜਾਂ ਪਾਣੀ ਦੇ ਵਿੱਚ ਕਈ ਜੂਨਾਂ ਇਦਾਂ ਦੀਆਂ ਨੇ ਜਿਨ੍ਹਾਂ ਦੀ ਕਹਿੰਦੇ ਵੀ ਗਤੀ ਨਹੀਂ ਹੁੰਦੀ ਹੈਗੀ। ਤਾਂ ਮੇਰਾ ਕਹਿਣ ਤੋਂ ਭਾਵ ਹੈ ਕਿ ਜਿਹੜੇ ਭੈਣ ਭਰਾਵਾਂ ਦਾ ਵੀ ਜਿਵੇਂ ਚੱਲਦਾ ਚੱਲਦਾ ਕੰਮ ਰੁਕ ਗਿਆ, ਸਭ ਤੋਂ ਪਹਿਲਾਂ ਤੁਸੀਂ ਦੇਖਣਾ ਇਹ ਹੈ ਵੀ ਤੁਹਾਡੇ ਘਰ ਦੇ ਵਿੱਚ ਜਾਦੂ ਟੂਣਾ ਤੰਤਰ ਮੰਤਰ ਹੈ ਜਾਂ ਵੈਸੇ ਹੀ ਕੋਈ ਘਰ ਦਾ ਮੈਂਬਰ ਹੀ ਇਹ ਕੰਮ ਕਰ, ਕਿਉਂਕਿ ਕਈ ਹੁੰਦਾ ਵੀ ਆਪਣਾ ਨਾਲ ਦੇ ਆਹ ਨਾ ਦੇਖ ਕੇ ਹੀ ਆਪਾਂ ਨੂੰ ਆਸ ਗੁਆਂਢ ਵਾਲਾ ਹੁੰਦਾ, ਆਪਾਂ ਨੂੰ ਉਹੀ ਦੇਖ ਕੇ ਰਾਜੀ ਨਹੀਂ ਹੁੰਦਾ ਵੀ ਹਾਂ ਇਹਦਾ ਘਰ ਤਰੱਕੀ 'ਚ ਜਾ ਰਿਹਾ ਹੈਗਾ। ਤਾਂ ਕਈ ਵਾਰੀ ਨਾ ਉਹੀ ਵੈਸੇ ਡਰਾਉਣ ਦਾ ਮਾਰਾ ਜਦੋਂ ਆਪਣੇ ਘਰੇ ਇਦਾਂ ਦੀ ਚੀਜ਼ ਹੋਣ ਲੱਗ ਜਾਂਦੀ ਨਾ, ਆਪਣਾ ਮਾਈਂਡ ਹੈ ਜਿਹੜਾ ਨਾ ਉਹੀ ਵੈਸੇ ਹੀ ਡਿਪਰੈਸ਼ਨ 'ਚ ਚਲਿਆ ਜਾਂਦਾ ਹੈਗਾ। ਤਾਂ ਕੋਈ ਵੈਸੇ ਹੀ ਉਹ ਕਰ ਦਿੰਦਾ। ਮੈਂ ਅੱਜ ਤੁਹਾਨੂੰ ਇੱਕ ਛੋਟਾ ਜਿਹਾ ਤਰੀਕਾ ਦੱਸਦੀ ਹਾਂ ਕਿ ਤੁਸੀਂ ਕਿਵੇਂ ਪਤਾ ਕਰ ਸਕਦੇ ਹੋ ਵੀ ਤੁਹਾਡੇ ਘਰ ਕਿਸੇ ਨੇ ਇਹ ਕਰਵਾਇਆ ਹੋਇਆ ਜਾਂ ਤੁਹਾਡੇ ਘਰ ਦੇ ਵਿੱਚ ਹੀ ਕੋਈ ਮੈਂਬਰ ਹੈ ਜਾਂ ਕਿਵੇਂ ਵੀ ਕੋਈ ਲਾ ਲਓ ਵੀ ਇਹ ਕਿਉਂ ਹੁੰਦਾ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨੀ ਹੈ, ਜਦੋਂ ਸਾਰਾ ਪਰਿਵਾਰ ਸੌਂ ਜੇ ਨਾ, ਉਸ ਤੋਂ ਬਾਅਦ ਤੁਸੀਂ ਨੇ ਕਲੀ ਲੈਣੀ ਹੈ। ਕਲੀ ਲੈ ਕੇ ਜਿਹੜਾ ਵੀ ਤੁਹਾਡਾ ਵਿਹੜਾ ਹੈ ਨਾ, ਉਹਦੇ ਵਿੱਚ ਸਾਰੇ ਚ ਨਾ ਇੱਕ ਸਾਲਣੀ ਵਗੈਰਾ ਦੇ ਵਿੱਚ ਪਾ ਲਓ ਕਲੀ ਨੂੰ, ਸਾਰੇ ਨਾ ਉਹਦੇ ਵਿੱਚ ਤੁਸੀਂ ਨੇ ਛਾਣ ਦੇਣੀ ਹੈ। ਜਿੱਥੇ ਵੀ ਤੁਹਾਨੂੰ ਲੱਗਦਾ ਵੀ ਸਾਡੇ ਇੱਥੇ ਖੂਨ ਦੇ ਸਿੱਟੇ ਆਉਂਦੇ ਆ ਜਾਂ ਸਾਡੇ ਘਰ ਦੇ ਵਿੱਚ ਕੋਈ ਰਾਤ ਨੂੰ ਇਦਾਂ ਕੋਈ ਕੀਤਾ ਕਰਾਇਆ ਆਉਂਦਾ, ਤਾਂ ਆਪਣੀ ਦੇਹਲੀ ਦੇ ਉੱਪਰ ਤਾਂ ਆਪਣੇ ਅੰਦਰ ਇਹ ਚੀਜ਼ ਨੂੰ ਤੁਸੀਂ ਜ਼ਰੂਰ ਕਰਿਓ, ਕਿਉਂਕਿ ਤੁਹਾਨੂੰ ਪਤਾ ਲੱਗੇਗਾ ਵੀ ਬਾਹਰੋਂ ਆ ਕੇ ਤੁਹਾਡੇ ਘਰ ਦੇ ਵਿੱਚ ਕੋਈ ਕੰਮ ਕਰਦਾ ਜਾਂ ਤੁਹਾਡੇ ਘਰ ਦਾ ਹੀ ਇਸ ਚੀਜ਼ ਨੂੰ ਕੋਈ ਕਰਦਾ ਹੈਗਾ।
ਤੇ ਅਗਲੀ ਗੱਲ, ਤੁਸੀਂ ਇਹ ਕੋਸ਼ਿਸ਼ ਕਰੋ ਦੇਖਣ ਦੀ ਕਿ ਇਹ ਚੀਜ਼ ਨੈਚੁਰਲੀ ਹੈ ਵੀ ਕੋਈ ਜਾਨਵਰ ਵਗੈਰਾ ਤਾਂ ਨਹੀਂ ਉਹ ਕਰਦਾ ਜਾਂ ਫਿਰ ਇਹ ਇਦਾਂ ਹੁੰਦਾ। ਦੇਖੋ, ਹਰ ਜਾਤ ਦੇ ਪੜ੍ਹੇ ਹੋਏ ਮੁਸਲਮਾਨ ਬਹੁਤ ਨੇ ਜਿਹੜੇ ਕਿ ਇਦਾਂ ਦੀਆਂ ਤਾਂਤਰਿਕ ਸ਼ਕਤੀਆਂ ਨੂੰ ਕਰਦੇ ਆ। ਇਹਨਾਂ ਤੋਂ ਬਚਣ ਦਾ ਸਿਰਫ ਇੱਕੋ ਹੀ ਕਾਰਨ ਹੈ, ਜਿੰਨਾ ਤੁਸੀਂ ਹੈ ਨਾ ਇਹਨਾਂ ਕੋਲੇ ਤਾਂਤਰਿਕਾਂ ਕੋਲੇ ਜਾਓਗੇ, ਉਹ ਕਰਦੇ ਇਹ ਚੀਜ਼ਾਂ ਨੇ ਤਾਂ ਕਿ ਉਹ ਸਾਡੇ ਕੋਲੇ ਆਉਣ, ਫਿਰ ਪੰਦਰਾਂ ਹਜ਼ਾਰ ਦੇ ਜਾਂ ਵੀਹ ਦੇ ਜਾਂ ਫਿਰ ਤੁਸੀਂ ਉਹਨਾਂ ਨੂੰ ਦੇ ਦੋਗੇ, ਉਹ ਠੀਕ ਨਹੀਂ ਹੋਊਗਾ। ਫਿਰ ਤੁਹਾਨੂੰ ਉਹ ਕਹਿਣਗੇ ਵੀ ਹਾਂ, ਤੂੰ ਇੰਨਾ ਕੁ ਕੰਮ ਹੋਰ ਰਹਿ ਗਿਆ ਜਿਹੜਾ ਤੁਹਾਡੇ ਜਿੰਨ ਭੂਤ ਚਿੰਬੜਿਆ ਹੋਇਆ ਨਾ, ਉਹ ਬਹੁਤ ਤਾਕਤਵਰ ਹੈ, ਤੂੰ ਹੋਰ ਇੰਨੇ ਕੁ ਪੈਸੇ ਦੇ ਜਾ, ਫਿਰ ਠੀਕ ਹੋਊਗਾ। ਤਾਂ ਪਲੀਜ਼ ਮੇਰੀ ਹੱਥ ਬੰਨ੍ਹ ਕੇ ਬੇਨਤੀ, ਪਹਿਲਾਂ ਵੀ ਮੈਂ ਇੱਕ ਚੀਜ਼ ਇੱਕ ਭੈਣ ਭਰਾ ਨੂੰ ਦੱਸੀ ਸੀ, ਉਦੋਂ ਮਤਲਬ ਕਿ ਮੈਨੂੰ ਵੀ ਕਾਫੀ ਜ਼ਿਆਦਾ ਡਿਪਰੈਸ਼ਨ ਜਿਹੀ ਹੋ ਗਈ ਸੀਗੀ, ਕਿਉਂਕਿ ਜਦੋਂ ਆਪਾਂ ਕਿਸੇ ਵੀ ਚੀਜ਼ ਬਾਰੇ ਉਹ ਕਰਦੇ ਨਾ ਤਾਂ ਉਹ ਦੂਸਰੇ ਪਾਸੇ ਥੋੜਾ ਜਿਹਾ ਕਰਦੇ। ਚਲੋ ਸਮਝ, ਹੁਣ ਮੈਂ ਤੁਹਾਨੂੰ ਸਮਝਾਉਂਗੀ ਤਾਂ ਤੁਹਾਨੂੰ ਇਹ ਚੀਜ਼ ਨੂੰ ਸਮਝ ਨਹੀਂ ਆਉਣੀ ਹੈਗੀ। ਤੇ ਮੇਰਾ ਕਹਿਣ ਦਾ ਭਾਵ ਹੈ ਕਿ ਜਿਹੜੇ ਭੈਣ ਭਰਾਵਾਂ ਨੂੰ ਇਹ ਲੱਗਦਾ ਵੀ ਸਾਡਾ ਨਾ ਬਹੁਤ ਤਰੱਕੀਆਂ ਤੇ ਕੰਮ ਸੀ ਉਹ ਰੁਕ ਗਿਆ ਹੈਗਾ, ਕਿਉਂਕਿ ਵਾਹਿਗੁਰੂ ਤੋਂ ਵੱਡਾ ਕੋਈ ਨਹੀਂ, ਅੱਲਾ ਤੋਂ ਵੱਡਾ ਕੋਈ ਨਹੀਂ, ਰਾਮ ਤੋਂ ਵੱਡਾ ਕੋਈ ਨਹੀਂ ਹੈਗਾ। ਤਾਂ ਤੁਸੀਂ ਕਰਨਾ ਕੀ ਹੈ, ਜਿਹੜੇ ਵੀ ਭੈਣ ਭਰਾਵਾਂ ਦੇ ਘਰ ਦੇ ਵਿੱਚ ਇਹ ਚੀਜ਼ਾਂ ਹੋ ਰਹੀਆਂ ਨੇ, ਤਾਂ ਤੁਸੀਂ ਨੇ ਸਵੇਰੇ ਉੱਠਣਾ, ਸਵੇਰੇ ਉੱਠ ਕੇ ਇੱਕ ਜਪਜੀ ਸਾਹਿਬ ਜੀ ਦਾ ਪਾਠ ਕਰਨਾ, ਕੋਲੇ ਜਲ ਰੱਖ ਲੈਣਾ, ਉਸ ਜਲ ਦਾ ਤੁਸੀਂ ਨੇ ਘਰ ਦੇ ਵਿੱਚ ਸਾਰੇ ਚ ਸਿੱਟਾ ਦੇਣਾ। ਫਿਰ ਤੁਸੀਂ ਨੇ ਸ਼ਾਮ ਨੂੰ ਰਹਿਰਾਸ ਸਾਹਿਬ, ਕੀਰਤਨ ਸੋਹਿਲਾ ਸਾਹਿਬ ਤੇ ਰੱਖਿਆ ਦੇ ਸ਼ਬਦ ਇਹ ਕਰਨੇ ਹੀ ਕਰਨੇ ਨੇ। ਜਿਹੜਾ ਕੀਰਤਨ ਸੋਹਿਲਾ ਸਾਹਿਬ ਜੀ ਦਾ ਪਾਠ ਹੈ ਨਾ, ਤੁਹਾਡੇ ਘਰ ਦੇ ਵਿੱਚ ਕੋਈ ਜਾਦੂ ਟੂਣਾ ਤੰਤਰ ਮੰਤਰ ਕੁਝ ਵੀ ਕਰਾਉਂਦਾ ਨਾ, ਜਦੋਂ ਤੁਸੀਂ ਇਸ ਸ਼ਬਦ ਦਾ ਪਾਠ ਕਰਨ ਲੱਗੇ ਨਾ, ਤਾਂ ਤੁਹਾਡੇ ਘਰ ਦੇ ਵਿੱਚ ਜੋ ਵੀ ਕੀਤਾ ਕਰਾਇਆ ਉਹ ਅਗਲੇ ਤੇ ਹੀ ਉਲਟ ਹੋਵੇਗਾ। ਤੁਹਾਡੇ ਘਰ ਦੇ ਵਿੱਚ ਉਹ ਵਾਰ ਨਹੀਂ ਕਰੇਗਾ, ਉਹ ਅਗਲੇ ਤੇ ਹੀ ਉਲਟ ਜਾਵੇਗਾ। ਇੱਕ ਛੋਟਾ ਜਿਹਾ ਕੰਮ ਹੋਰ ਕਰਨਾ ਕਿ ਤੁਸੀਂ ਨਾ ਗੁਰਦੁਆਰਾ ਸਾਹਿਬ ਦੇ ਵਿੱਚ ਆਪਣਾ ਕੁੰਭ ਦਾ ਜਲ ਜਿਹਨੂੰ ਆਪਾਂ ਕਹਿੰਦੇ ਰੱਖਿਆ ਹੁੰਦਾ ਨਾ, ਉੱਥੋਂ ਤੁਸੀਂ ਜਲ ਲੈ ਆਉਣਾ। ਉਸ ਜਲ ਦਾ ਨਾ ਘਰ ਦੇ ਵਿੱਚ ਸਾਰੇ ਪਰਿਵਾਰ ਦੇ ਚਾਹ ਪਾਣੀ ਦੇ ਵਿੱਚ ਪਾ ਕੇ ਸੇਵਨ ਕਰਨਾ ਤੇ ਸ਼ਾਮ ਨੂੰ ਸੌਣ ਵੇਲੇ ਸਾਰੇ ਘਰ ਦੇ ਵਿੱਚ ਉਸ ਜਲ ਦਾ ਸਿੱਟਾ ਵੀ ਦੇਣਾ। ਤੁਹਾਡੇ ਘਰ ਹਰਮੰਦਰ ਸਾਹਿਬ ਤੋਂ ਲਿਆਂਦਾ ਹੋਇਆ ਜਲ ਪਿਆ ਜਾਂ ਗੰਗਾ ਜਲ ਪਿਆ, ਕੋਈ ਵੀ ਪਿਆ, ਤੁਸੀਂ ਇੱਕ ਵਾਰ ਇਸ ਦਾ ਸਿੱਟਾ ਜ਼ਰੂਰ ਦੇਣਾ। ਤੇ ਸਭ ਤੋਂ ਜਿਹੜੀ ਮੇਨ ਗੱਲ ਹੈ ਕਿ ਆਪਣੀ ਗੂਗਲ ਦੀ ਧੂਫ ਹੁੰਦੀ ਹੈ, ਤੁਹਾਨੂੰ ਪੰਸਾਰੀ ਦੀ ਦੁਕਾਨ ਤੋਂ ਮਿਲ ਜੇਗੀ। ਉਸ ਨੂੰ ਘਰ ਦੇ ਵਿੱਚ ਲਿਆ ਕੇ ਥੋੜਾ ਜਿਹਾ ਤੁਸੀਂ ਉਹਦੇ ਵਿੱਚ ਦੇਸੀ ਘਿਓ ਤੇ ਚੀਨੀ ਰਲਾ ਲੈਣੀ ਹੈ। ਨਹੀਂ ਤੁਹਾਨੂੰ ਕਿਸੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਏ ਹੁੰਦੇ ਨੇ ਕਿਸੇ ਦੇ ਘਰ ਜਾਂ ਗੁਰੂ ਘਰ ਹਨਾ, ਉੱਥੋਂ ਤੁਹਾਨੂੰ ਉਹ ਧੂਫ ਮਿਲ ਜੇਗੀ। ਥੋੜੀ ਜਿਹੀ ਧੂਫ ਨਾ ਲੱਕੜ ਦੇ ਕੋਲੇ ਦੇ ਉੱਪਰ ਪਾ ਕੇ ਸਾਰੇ ਦੇਣੀ ਆ ਤੁਸੀਂ ਨੇ। ਇੱਕ ਤੁਸੀਂ ਨਾ ਆਪਣੇ ਘਰ ਦੇ ਵਿੱਚ ਸ਼ਬਦ ਵਾਲੀ ਜਿਵੇਂ ਕਿ ਤਸਵੀਰਾਂ ਵੀ ਮਿਲ ਜਾਂਦੀਆਂ ਨੇ ਜਾਂ ਸ਼ਬਦ ਵਾਲੀ ਕੋਈ ਰਿਕਾਰਡਿੰਗ ਮਿਲ ਜਾਂਦੀ ਹੈ, ਤਾਂ ਉਹ ਆਪਣੇ ਘਰ ਦੇ ਵਿੱਚ ਲਗਾ ਕੇ ਰੱਖੋ। ਵਾਹਿਗੁਰੂ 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 ਘੱਟੋ ਘੱਟ ਘੰਟਾ ਦੋ ਘੰਟੇ ਤੁਹਾਡੇ ਘਰ ਦੇ ਵਿੱਚ ਉਹ ਚੱਲਣੀ ਜ਼ਰੂਰੀ ਹੈ। ਨਹੀਂ ਤਾਂ ਫਿਰ ਤੁਸੀਂ ਖੁਦ ਜਪੋ, ਉੱਚੀ ਆਵਾਜ਼ ਦੇ ਵਿੱਚ ਜਪੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਕਿਉਂਕਿ ਇਸ ਚੀਜ਼ ਦੇ ਨਾਲ ਜਿਹੜੀਆਂ ਆਦ ਵਿਆਧ ਸ਼ਕਤੀਆਂ ਨੇ, ਜਿਹੜੀਆਂ ਕਿ ਕਿਸੇ ਦਾ ਕੀਤਾ ਕਰਾਇਆ ਜਾਦੂ ਟੂਣਾ ਤੰਤਰ ਮੰਤਰ ਭੂਤ ਪ੍ਰੇਤ ਨੇ ਨਾ, ਉਹ ਬਹੁਤ ਜਲਦੀ ਇਸ ਚੀਜ਼ ਤੋਂ ਮਤਲਬ ਕਿ ਦੂਰ ਭੱਜਦੇ ਨੇ, ਡਰਦੇ ਆ। ਤੋਂ ਮੇਰਾ ਭਾਵ ਹੈ ਕਿ ਇਸ ਤਰੀਕੇ ਦੀਆਂ ਚੀਜ਼ਾਂ ਤੋਂ ਬਚਣ ਲਈ ਤੁਹਾਨੂੰ ਖੁਦ ਉਪਰਾਲਾ ਕਰਨਾ ਪਵੇਗਾ। ਅਗਰ ਤੁਹਾਡਾ ਕੰਮ ਹਰ ਟਾਈਮ ਡਾਊਨ ਹੋ ਹੀ ਜਾਂਦਾ ਹੋ ਹੀ ਜਾਂਦਾ, ਤੁਹਾਨੂੰ ਲੱਗਦਾ ਵੀ ਸਾਡੇ ਘਰ ਦੇ ਵਿੱਚ ਬਰਕਤਾਂ ਬਿਲਕੁਲ ਖਤਮ ਹੋ ਚੁੱਕੀਆਂ ਨੇ, ਵੀ ਹੁਣ ਸਾਡਾ ਕੁਝ ਨਹੀਂ ਬਣਦਾ, ਬਹੁਤ ਕਰਜ਼ਾ ਚੜ ਗਿਆ, ਇੱਕ ਵਾਰੀ ਆਪਾਂ ਨੂੰ ਡਿਪਰੈਸ਼ਨ ਹੋ ਜਾਂਦਾ ਵੀ ਹੁਣ ਖੁਦਕੁਸ਼ੀ ਕਰ ਲੈ, ਇੱਥੋਂ ਤੱਕ ਵੀ ਨੌਬਤ ਆ ਜਾਂਦੀ ਹੈ, ਤਾਂ ਤੁਸੀਂ ਇੱਕ ਸੁਖਮਨੀ ਸਾਹਿਬ ਜੀ ਦਾ ਪਾਠ ਆਪਣੇ ਘਰ ਸ਼ੁਰੂ ਕਰ ਲਓ। ਕੋਸ਼ਿਸ਼ ਕਰੋ, ਜਿਹੜੇ ਭੈਣ ਭਰਾ ਕਰਵਾ ਸਕਦੇ ਨੇ ਤਾਂ ਤੁਸੀਂ ਪੰਜ ਸੁਖਮਨੀ ਸਾਹਿਬ ਜੀ ਦੇ ਪਾਠ ਮਹੀਨੇ 'ਚ, ਦੋ ਮਹੀਨਿਆਂ 'ਚ ਜਾਂ ਸਾਲ ਦੇ ਵਿੱਚ ਆਪਣੇ ਘਰ ਦੇ ਵਿੱਚ ਗੁਰੂ ਸਾਹਿਬ ਜੀ ਨੂੰ ਲਿਆ ਕੇ ਕਰੋ। ਸੰਗਤ ਨੂੰ ਅਗਰ ਤੁਸੀਂ ਛਕਾ ਸਕਦੇ ਹੋ ਤਾਂ ਪ੍ਰਸ਼ਾਦਾ ਛਕਾ ਦਿਓ, ਨਹੀਂ ਫਿਰ ਤੁਸੀਂ ਚਾਹ ਪਾਣੀ ਦਾ ਲੰਗਰ ਤਿਆਰ ਕਰ ਦਿਓ। ਇਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਕੁਝ ਵੀ ਹੈ, ਕੋਈ ਵੀ ਭੂਤ ਪ੍ਰੇਤ ਹੈ, ਕੋਈ ਜਾਦੂ ਟੂਣਾ ਤੰਤਰ ਮੰਤਰ, ਉਹ ਸਾਰਾ ਨਿਕਲ ਕੇ ਤੁਹਾਡੇ ਘਰ ਦੇ ਵਿੱਚ ਬਰਕਤਾਂ ਆਉਣ ਲੱਗ ਜਾਣਗੀਆਂ। ਇਸ ਚੀਜ਼ ਨੂੰ ਤੁਸੀਂ ਕਰਕੇ ਦੇਖੋ। ਨਹੀਂ ਤੁਸੀਂ ਸਿਰਫ ਸੁਖਮਨੀ ਸਾਹਿਬ ਜੀ ਦਾ ਪਾਠ ਅਗਰ ਤੁਸੀਂ ਨਹੀਂ ਕਰਵਾ ਸਕਦੇ ਤਾਂ ਤੁਸੀਂ ਸੁਖਮਨੀ ਸਾਹਿਬ ਜੀ ਦਾ ਪਾਠ ਇੱਕ ਭੈਣ ਹਨਾ ਘਰ ਦੇ ਵਿੱਚ ਜਾਂ ਭਰਾ ਬੱਚਾ ਕੋਈ ਵੀ ਸ਼ੁਰੂ ਕਰ ਲਓ, ਤਾਂ ਤੁਸੀਂ ਉਸ ਪਾਠ ਨੂੰ ਹਰ ਰੋਜ਼ ਕਰਨਾ, ਚਾਹੇ ਤੁਸੀਂ ਇੱਕ ਸੰਪੂਰਨ ਪਾਠ ਕਰ ਲਓਗੇ, ਕਿਉਂਕਿ ਦੇਖੋ ਕੁਝ ਪਾਉਣ ਵਾਸਤੇ ਕੁਝ ਖੋਣਾ ਤਾਂ ਜ਼ਰੂਰ ਪੈਂਦਾ ਹੁੰਦਾ। ਤੁਸੀਂ ਇੱਕ ਪਾਠ ਕਰੋਗੇ ਤਾਂ ਤੁਹਾਡੇ ਘਰ ਦੇ ਵਿੱਚ ਬਹੁਤ ਬਰਕਤਾਂ ਆਉਣਗੀਆਂ। ਠੀਕ ਹੈ ਕਿ ਸਮਾਂ ਲੱਗ ਸਕਦਾ, ਕੋਈ ਮਹੀਨਾ, ਦੋ ਮਹੀਨੇ, ਛੇ ਮਹੀਨੇ, ਸਾਲ ਲੱਗ ਸਕਦਾ। ਕੋਈ ਇਹ ਨਹੀਂ ਹੁੰਦਾ ਵੀ ਜਿਹੜਾ ਵੀ ਕਈ ਵਾਰੀ ਇਦਾਂ ਦੀਆਂ ਚੀਜ਼ਾਂ ਨੂੰ ਕੱਢਣ ਵਾਸਤੇ ਨਾ ਜਾਂ ਆਪਣੇ ਮਾੜੇ ਕਰਮਾਂ ਨੂੰ ਆਪਾਂ ਕਹਿੰਦੇ ਦੂਰ ਕਰਨ ਵਾਸਤੇ ਆਪਾਂ ਨੂੰ ਵਾਹਿਗੁਰੂ ਜੀ ਦੇ ਲੜ ਲੱਗਣਾ ਹੀ ਪਵੇਗਾ। ਫਿਰ ਵੀ ਤੁਹਾਨੂੰ ਲੱਗਦਾ ਵੀ ਸਾਡੇ ਕਈ ਭੈਣ ਭਰਾ ਕਹਿੰਦੇ ਨੇ ਵੀ ਹਨਾ, ਮੈਨੂੰ ਬਹੁਤ ਭੈਣਾਂ ਦੇ ਵੀ ਮੈਸੇਜ ਆਉਂਦੇ ਨੇ ਵੀ ਮੇਰੇ ਪਤੀ ਸ਼ਰਾਬ ਪੀਂਦੇ ਨੇ, ਮੇਰੀ ਸੱਸ ਕਹਿੰਦੀ ਮੈਨੂੰ ਕਿਸੇ ਨੇ ਕੀਤਾ ਕਰਾਇਆ ਹੋਇਆ। ਦੇਖੋ ਕੋਈ ਕੁਛ ਕੀਤਾ ਕਰਾਇਆ ਇਦਾਂ ਨਹੀਂ ਹੁੰਦਾ ਹੈਗਾ ਹਨਾ, ਇਹ ਸਿਰਫ ਇੱਕ ਡਰਾਉਣ ਦੀਆਂ ਇੱਕ ਤਾਂਤਰਿਕਾਂ ਦੇ ਇੱਕ ਹੋਣਗੇ। ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਇੱਕ ਪਰਸੈਂਟ ਮੰਨ ਸਕਦੇ ਆਪਾਂ। ਤੇ ਜਿਸ ਘਰ ਦੇ ਵਿੱਚ ਪੰਜੇ ਬਾਣੀਆਂ ਦਾ ਸਵੇਰੇ ਪਾਠ ਤੇ ਸ਼ਾਮ ਨੂੰ ਕੀਰਤਨ ਸੋਹਿਲਾ ਸਾਹਿਬ ਰੱਖਿਆ ਦੇ ਸ਼ਬਦਾਂ ਦੇ ਪਾਠ ਹੁੰਦੇ ਨੇ, ਤਾਂ ਵਾਹਿਗੁਰੂ ਜੀ ਉੱਥੇ ਇਦਾਂ ਦੀਆਂ ਕੋਈ ਵੀ ਆਦ ਵਿਆਧ ਸ਼ਕਤੀਆਂ ਨਹੀਂ ਟਿਕ ਸਕਦੀਆਂ। ਤਾਂ ਪਲੀਜ਼ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਘਰ ਦੇ ਵਿੱਚ ਰੱਖਿਆ ਦੇ ਸ਼ਬਦ ਵਾਹਿਗੁਰੂ ਜੀ ਦੀ ਬਾਣੀ ਦੇ ਜ਼ਰੂਰ ਲਗਾਇਆ ਕਰੋ ਤੇ ਸੁਖਮਨੀ ਸਾਹਿਬ ਜੀ ਦਾ ਪਾਠ ਤੁਸੀਂ ਜ਼ਰੂਰ ਸ਼ੁਰੂ ਕਰੋ। ਜਿਹੜੇ ਜਿਹੜੇ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਆਏ ਸੀ ਉਹਨਾਂ ਨੂੰ ਮੇਰੇ ਸਵਾਲਾਂ ਦੇ ਜਵਾਬ ਮਿਲ ਚੁੱਕੇ ਹੋਣਗੇ। ਅਗਰ ਤੁਸੀਂ ਚਾਹੁੰਦੇ ਕਿ ਤੁਹਾਡਾ ਕੰਮ ਤੁਹਾਡਾ ਦੁਬਾਰਾ ਤੋਂ ਤਰੱਕੀ ਤੇ ਆਵੇ, ਦੁਬਾਰਾ ਤੋਂ ਉਸ ਲਾਈਨ ਤੇ ਜਾਵੇ, ਤਾਂ ਵਾਹਿਗੁਰੂ ਜੀ ਦੇ ਲੜ ਲੱਗ ਜਾਓ। ਕੋਸ਼ਿਸ਼ ਕਰੋ ਕਿ ਤੁਸੀਂ ਪੰਜ ਦਸ ਮਿੰਟ ਜਾ ਕੇ ਗੁਰੂ ਘਰ ਜੁੱਤੀ ਜੋੜਿਆਂ ਦੀ ਸੇਵਾ ਕਰ ਲਓ, ਤੁਸੀਂ ਗੁਰੂ ਘਰ ਜਾ ਕੇ ਕੋਈ ਸਫਾਈ ਦੀ ਸੇਵਾ ਕਰ ਲਓ। ਤਾਂ ਜਿੰਨਾ ਤੁਸੀਂ ਨਾ ਗੁਰੂ ਸਾਹਿਬਾਂ ਦੇ ਸਿਮਰਨ ਨੂੰ ਕਰੋਗੇ, ਜਿੰਨਾ ਤੁਸੀਂ ਗੁਰੂ ਸਾਹਿਬਾਂ ਦੀ ਸੇਵਾ ਕਰੋਗੇ ਨਾ, ਉਨੀ ਤੁਹਾਡੇ ਮਾੜੇ ਕਰਮ ਕੱਟ ਕੇ ਤਰੱਕੀਆਂ ਦੇ ਵਿੱਚ ਜਾਓਗੇ। ਨਹੀਂ ਯਕੀਨ ਤਾਂ ਇੱਕ ਮਹੀਨਾ ਕਰਕੇ ਦੇਖ ਲਓ। ਮੇਰੀ ਕੱਲ ਵਾਲੀ ਸ਼ਾਰਟ ਵੀਡੀਓ ਤੇ ਇੱਕ ਭਰਾ ਨਾਲ ਮੈਸੇਜ ਆਇਆ, ਜਿਹੜਾ ਮੈਂ ਤੁਹਾਨੂੰ ਸ਼ਬਦ ਦੱਸਿਆ ਸੀ ਦੱਖਣੀ ਮਹੱਲਾ ਪੰਜਵੇਂ ਵਾਲੇ ਦਾ ਨਾ, ਉਹ ਤੇ ਮੈਸੇਜ ਆਇਆ, ਤੁਸੀਂ ਪੜ੍ਹਿਓ ਜਾ ਕੇ ਕਮੈਂਟ ਬਾਕਸ ਦੇ ਵਿੱਚ ਕਿ ਦੀਦੀ ਮੈਂ ਨਾ ਇਹ ਸ਼ਬਦ ਨੂੰ ਛੇ ਮਹੀਨੇ ਜਪਿਆ ਤੇ ਮੇਰਾ ਸਾਰਾ ਕੰਮ ਬਣ ਗਿਆ ਸੀ ਛੇ ਮਹੀਨਿਆਂ ਦੇ ਵਿੱਚ। ਦੇਖੋ ਵਿਸ਼ਵਾਸ ਤੇ ਭਰੋਸਾ ਹੋਣਾ ਚਾਹੀਦਾ, ਨਹੀਂ ਤਾਂ ਨੁਕਤਾਚੀਨੀਆਂ ਕਰਨੀਆਂ ਨੇ। ਦੇਖੋ ਜੇ ਰੱਬ ਵੀ ਆ ਕੇ ਤੁਹਾਨੂੰ ਹਨਾ ਆਪਾਂ ਨੂੰ ਸਾਹਮਣੇ ਕਹਿ ਦੂਗਾ ਵੀ ਆਹ ਤੂੰ ਕਰ ਲੈ, ਆਪਾਂ ਫੇਰ ਵੀ ਕਹਾਂਗੇ ਵੀ ਇਹ ਰੱਬ ਨਹੀਂ ਹੈਗਾ, ਕੋਈ ਹੋਰ ਆ।
ਹੈ। ਵਿਸ਼ਵਾਸ ਸਭ ਤੋਂ ਪਹਿਲਾਂ ਜ਼ਰੂਰੀ ਹੈ, ਡਰਨ ਦੀ ਜ਼ਰੂਰਤ ਨਹੀਂ, ਕਿਉਂਕਿ ਕਈ ਵਾਰੀ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ, ਕੋਈ ਡਰਨ ਦੇ ਨਾਲ ਹੀ ਗੱਲ ਨਹੀਂ, ਕਿਉਂਕਿ ਡਰਨ ਨਾਲ ਆਪਾਂ ਡਿਪਰੈਸ਼ਨ ਦੇ ਵਿੱਚ ਹੀ ਜਾਵਾਂਗੇ। ਆਪਣੇ ਪਤੀ ਨੂੰ, ਆਪਣੇ ਪਰਿਵਾਰ ਨੂੰ ਭਰੋਸਾ ਦਿਓ ਕਿ ਵਾਹਿਗੁਰੂ ਜੀ ਆਪਾਂ ਨੂੰ ਜ਼ਰੂਰ ਮਾੜੇ ਦਿਨ ਕੱਟ ਕੇ ਚੰਗੇ ਦਿਨ ਲਿਆਉਣਗੇ। ਤਾਂ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।